ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਦੋਸਤਾਂ ਨੂੰ, ਕੀ ਹਾਲ ਚਾਲ ਹੈ? ਠੀਕ ਠਾਕ ਹੈ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਕਾਲੀਏ ਵਾਲਾ, ਜ਼ਿਲ੍ਹਾ ਇਸ ਪਿੰਡ ਨੂੰ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਹੈ ਜਿਹੜਾ ਦੋਸਤੋ ਤਲਵੰਡੀ ਭਾਈ ਹੈ। ਇਸ ਘਰ ਦੇ ਵਿੱਚ ਦੋਸਤੋ ਬਾਈ ਵਪਾਰ ਦਾ ਕੰਮ ਕਰਦਾ ਹੈ। ਪਸ਼ੂ ਬਾਈ ਕੋਲੇ ਰੂਟੀਨ ਆਉਂਦੇ, ਰੂਟੀਨ 'ਚ ਹੀ ਆਉਂਦੇ ਆ। ਤੇ ਬਾਕੀ ਜਿਹੜਾ ਦੋਸਤੋ ਬਾਈ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਤੇ ਬਾਈ ਜਿਹੜਾ ਮੇਲਿਆਂ ਦੇ ਵਿੱਚ ਵੀ ਪਸ਼ੂ ਪਾਉਂਦਾ। ਅੱਜ ਜਿਹੜੇ ਦੋਸਤੋ ਤੁਹਾਨੂੰ ਨਗ ਦਿਖਾਉਣੇ ਆ, ਖਰੀਦਣਾ ਨਾ ਖਰੀਦਣਾ ਤੁਹਾਡੀ ਮਰਜ਼ੀ ਹੈ, ਬਾਕੀ ਇੱਕ ਵਾਰੀ ਜਦੋਂ ਤੁਸੀਂ ਦੇਖੋਗੇ ਤੁਹਾਡਾ ਮਨ ਜ਼ਰੂਰ ਖੁਸ਼ ਹੋਊਗਾ। ਦੋ ਨਗ ਨੀਲੀ ਰਾਵੀ ਦੇ ਆ ਤੇ ਇੱਕ ਜਿਹੜੀ ਦੋਸਤੋ ਝੋਟੀ ਹੈ ਬਿਲਕੁਲ ਜੈਡ ਬਲੈਕ ਮੋਹਰਾ ਨਸਲ ਦੀ ਹੈ, ਬਿਲਕੁਲ ਸਿੰਗ ਹੈ ਜਿਹੜੇ ਦੋਸਤੋ ਬਿਲਕੁਲ ਕੁੰਡਿਆਂ ਦੀ ਇਹ, ਠੀਕ ਹੈ ਜੀ। ਤਿੰਨ ਨਗ ਹੈ, ਤਿੰਨੇ ਹੀ ਟੌਪ ਦੇ ਆ। ਬਾਕੀ ਇਹਨਾਂ ਦੀ ਗੱਲਬਾਤ ਆ ਜਿਹੜੀ ਦੋਸਤੋ ਆਜੋ ਬਾਈ ਨਾਲ ਹੀ ਕਰੀਏ ਸਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ ਨਾਮ ਦੱਸੋ ਜੀ।
ਨਾ ਫਰੰਗੀ ਭੁੱਲਰ ਹੈ ਜੀ।
ਠੀਕ ਹੈ, ਬਾਕੀ ਤਾਂ ਸਭ ਜਾਣਦੇ ਹੀ ਆ ਤੁਹਾਨੂੰ।
ਹਾਂਜੀ ਹਾਂਜੀ, ਸ਼ੁਕਰ ਹੈ ਰੱਬ ਦਾ।
ਠੀਕ, ਪਸ਼ੂ ਫਿਰ ਰੂਟੀਨ ਚ ਹੀ ਆਈ ਜਾਂਦੇ ਆ?
ਹਾਂਜੀ ਬਾਈ, ਆਈ ਜਾਂਦੇ ਆ।
ਠੀਕ ਹੈ, ਤੇ ਤਿੰਨ ਨਗ ਆ ਗਏ ਹਨਾ ਅੱਜ?
ਹਾਂਜੀ।
ਠੀਕ ਹੈ, ਲਿਆਂਦੇ ਵੀ ਫਿਰ ਹੀਰੇ ਹੀ ਆ ਹਨਾ ਲੱਭ ਲੁੱਭ ਕੇ।
ਹਾਂ, ਬਹੁਤ ਸੋਹਣੀਆਂ ਕੱਟੀਆਂ ਕੁਆਲਿਟੀ ਦੀਆਂ ਬਾਈ, ਟੇਢੀ ਧਾਰੀ ਦੀਆਂ ਦੋਵੇਂ, ਸੇਮ ਹੀ ਇੱਕੋ ਜਿਹੀਆਂ ਹੀ ਆ, ਚਾਰੇ ਚਾਰੇ ਪੈਰ ਆ।
ਠੀਕ ਹੈ, ਠੀਕ ਹੈ। ਹਾਂ, ਬਾਕੀ ਮਾਰਕਿੰਗ ਵੀ ਵੇਖੋ ਨਾ ਇੱਕੋ ਜਿਹੀ ਹੈ ਤੇ ਟੇਢੇ ਕੱਟ ਹੈ ਜਿਹੜੇ ਦੋਸਤੋ ਮੈਂ ਕੱਟ ਦਿਖਾਊਂਗਾ ਤੁਹਾਨੂੰ, ਉਹ ਵੀ ਬਿਲਕੁਲ ਸੇਮ ਹੈ ਜਿਵੇਂ ਇੱਕ ਮਾਂ ਦੀਆਂ ਹੀ ਹੁੰਦੀ ਹੈ ਇਹ, ਠੀਕ ਹੈ।
ਹਾਂਜੀ। ਹਾਂ, ਹੈ ਵੀ ਇੱਕੋ ਜਿੱਡੀਆਂ ਹੀ ਆ ਨਾਲੇ।
ਹਾਂ, ਇੱਕੋ ਜਿੱਡੀਆਂ ਹੀ ਦੋਵੇਂ, ਠੀਕ ਹੈ।
ਹੂੰ।
ਤੇ ਅੱਜ ਔਰਲੀ ਤੋਂ ਸ਼ੁਰੂ ਕਰਦੇ ਇੱਧਰ ਦੀ ਤੋਂ।
ਹਾਂਜੀ।
ਪਤਾ ਕਿਹੜੇ ਸੀਮਨ ਦੀ ਜਾਂ ਮਾਂ ਵਗੈਰਾ ਕੁਝ ਪਤਾ ਹੋਵੇ?
ਇਹ ਬਈ ਹੈ ਤਾਂ ਪਤਾ ਤਾਂ ਸਾਰਾ ਕੁਛ ਹੀ ਹੈ।
ਅੱਛਾ,
ਠੀਕ ਹੈ ਜੀ, ਆਪਾਂ ਕਹਿ ਵੀ ਦੇਵਾਂਗੇ ਤਾਂ ਅਗਲਾ ਫਿਰ ਆਂਦਾ ਵੀ ਕਿਤੇ ਐਵੇਂ ਕਰਦੇ ਹਨਾ, ਵੀ ਆਪਾਂ ਤਾਂ ਹੁਣ ਜਿਵੇਂ ਵਪਾਰ ਲੈਣ ਚਾਹੀਏ ਉਵੇਂ ਹੀ ਦੇ ਦੇਣੀਆਂ।
ਹਾਂ ਹਾਂ, ਇਹ ਤਾਂ ਹੈ।
ਬਾਕੀ ਕੱਟੀਆਂ ਕੁਆਲਿਟੀ ਦੀਆਂ, ਜਿਹੜਾ ਬੰਦਾ ਸਾਂਭੂਗਾ ਮੇਲਿਆਂ ਵਾਲੀਆਂ ਤਿਆਰ ਹੋ ਜਾਊਗਾ।
ਠੀਕ ਹੈ, ਹੂੰ ਹੂੰ, ਠੀਕ ਹੈ।
ਹਾਂ ਹਾਂ, ਬਾਕੀ ਤੈਨੂੰ ਆ ਆ
ਬਾਕੀ ਦੋਸਤੋ ਝੋਟੀਆਂ ਚੰਗੀ ਕੀਮਤ ਦੀਆਂ ਤਿਆਰ ਹੋਣਗੀਆਂ ਜਦੋਂ ਸਮੇਂ ਨੂੰ ਤਿਆਰ ਹੋਈਆਂ, ਠੀਕ ਹੈ।
ਆਵੇ ਦਿਖਾ।
ਬਾਕੀ ਫੇਸ ਤੁਹਾਨੂੰ ਮੈਂ ਦਿਖਾ ਦਿੰਦਾ, ਫੇਸ ਦੋਵਾਂ ਕੱਟੀਆਂ ਦੇ ਬਹੁਤ ਸੋਹਣੇ ਆ, ਕੋਈ ਵਿਰਲੀ ਕੱਟੀ ਦੇ ਇਦਾਂ ਦੇ ਕੱਟ ਆਉਂਦੇ ਆ, ਠੀਕ ਹੈ।
ਹਾਂ, ਬਹੁਤ ਸੋਹਣੀਆਂ ਸਾਫ ਸੁਥਰੀਆਂ ਕੱਟੀਆਂ,
ਬਾਕੀ ਤੁਹਾਨੂੰ ਪਤਾ ਹੀ ਹੈ, ਜਿੰਨਾ ਜਿਹੜੇ ਵੀਰ ਨੀਲੀ ਰਾਵੀ ਨੂੰ ਪਿਆਰ ਕਰਦੇ ਆ ਉਹਨਾਂ ਨੂੰ ਪਤਾ ਲੱਗ ਹੀ ਜਾਣਾ, ਠੀਕ ਹੈ।
ਬਾਕੀ ਥੱਲੋਂ ਬਹੁਤ ਸਾਫ ਆ।
ਠੀਕ ਹੈ, ਖੋਲੀਏ ਮਾੜੀ ਜੀ ਬਾਰੀ।
ਖੋਲ ਦਿੰਨੇ ਬਈ।
ਬਾਕੀ ਦੋਸਤੋ ਮਾਰਕਿੰਗ ਪੱਖੋਂ ਬਿਲਕੁਲ ਜਾਇਜ਼ ਜੀ ਮਾਰਕਿੰਗ ਹੈ, ਠੀਕ ਹੈ ਜੀ। ਚਾਰੇ ਪੈਰਾਂ ਤੇ ਬਿਲਕੁਲ ਜਿੰਨੀ ਕੁ ਚਾਹੀਦੀ ਹੈ ਉਨੀ ਉਨੀ ਹੋਈ ਹੈ, ਠੀਕ ਹੈ।
ਟੇਢੀ, ਹਾਂ ਟੇਢੀ ਧਾਰੀਆਂ,
ਫੇਸ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਫੇਸ, ਅੱਖਾਂ ਜਿਹੜੀਆਂ ਨੀਲੀਆਂ, ਠੀਕ ਹੈ। ਬਸ ਠੀਕ ਹੈ ਬਾਈ, ਬੰਨ ਲੈ।
ਸਿੰਘ ਬਹੁਤ ਸੋਹਣੇ ਆ
ਸਿੰਗ ਮੋੜੀ ਆਉਂਦੀ ਹੈ ਦੋਸਤੋ, ਠੀਕ ਹੈ ਜੀ,
ਤੇ ਬਾਕੀ ਚਾਰੇ ਪੈਰ ਪੂਰੇ ਪੂਰੇ ਆ, ਕੋਈ ਚਿੱਟਾਪਣ ਨਹੀਂਗਾ।
ਠੀਕ ਹੈ। ਤੇ ਬਾਕੀ ਤੁਹਾਨੂੰ ਦੋਸਤੋ ਜਦੋਂ ਥਣ ਦਿਖਾਉ, ਥਣ ਵੀ ਬਹੁਤ ਪਸੰਦ ਆਉਣਗੇ, ਕੱਟੀਆਂ ਦੇ ਬਹੁਤ ਸੋਹਣੇ ਥਣ, ਠੀਕ ਹੈ।
ਮੈਂ ਤਾਂ ਇਹ ਵੀ ਆ ਨਾ ਵੀ ਕੱਟੀਆਂ ਜਿੰਨਾ ਚਿੱਟਾਪਣ ਘੱਟ ਲਾਉਂਗੇ ਉਨੀ ਮਿਹਨਤ ਪੱਲੇ ਵੱਧ ਪੈਣੀ ਆ ਬਾਈ।
ਹੂੰ ਹੂੰ ਹੂੰ,
ਹੁਣ ਕਈ ਗੋਡਿਆਂ ਤੇ ਚਿੱਟੀਆਂ ਹੁੰਦੀ, ਉਹ ਆਪਦੇ ਜਣੇ ਪਿਓਰ ਸਮਝ ਲੈਂਦੇ ਆ ਹਨਾ, ਪਰ ਉਹ ਚੀਜ਼ ਤਾਂ ਨਹੀਂ ਨਾ ਹੈਗੀ।
ਠੀਕ ਹੈ। ਹੂੰ ਹੂੰ ਹੂੰ, ਸਹੀ ਗੱਲ, ਸਹੀ ਗੱਲ।
ਹੁਣ ਇਹਨਾਂ 'ਚ ਕੋਈ ਸ਼ੱਕ ਨਹੀਂਗਾ, ਕੱਟੀਆਂ 'ਚ ਪੂਰੇ ਪ੍ਰੋਪਰ ਨਿਸ਼ਾਨ ਆ, ਸਾਫ ਸੁਥਰੀਆਂ ਕੁਆਲਿਟੀ ਦੀ ਕੱਟੀਆਂ।
ਹਾਂ, ਬਾਕੀ ਦਿਸੀ ਜਾਂਦੀਆਂ ਉਹਦਾ।
ਹਾਂ,
ਤੇ ਕੀ ਰੇਟ ਹੋਊਗਾ ਪਹਿਲੇ ਨੰਬਰ ਵਾਲੇ ਦਾ ਇਹਦਾ?
ਕਿਹੜੀ ਦਾ? ਇਹਨਾਂ ਦਾ ਦੋਵਾਂ ਦੇ ਪੱਚੀ ਪੱਚੀ ਹਜ਼ਾਰ ਰੁਪਈਆ।
ਅੱਛਾ, ਪੱਚੀ ਪੱਚੀ ਹਜ਼ਾਰ ਆ, ਠੀਕ ਹੈ।
ਹਾਂਜੀ। ਇਹ ਹਾਂ ਸੇਮ ਹੀ ਉਮਰ ਹੈ, ਸੇਮ ਹੀ ਕੱਟੀਆਂ, ਇੱਕੋ ਜਿਹੀਆਂ ਹੀ ਆ।
ਉਮਰ ਇਹਦੀ ਵੀ ਕਿ ਇੰਨੀ ਕੁ ਹੀ ਹੈ ਨਾ? ਠੀਕ ਹੈ, ਕਿੰਨੀ ਕਿੰਨੀ ਉਮਰ ਹੋਊਗੀ ਇਹਨਾਂ ਦੋਵਾਂ ਦੀ?
ਇਹ ਹੈਗੀਆਂ ਵੀ ਸਾਲ ਦੇ ਅੰਦਰ ਬਾਹਰ ਜਿਹੀ ਆ।
ਠੀਕ ਹੈ, ਮਤਲਬ ਕਿ ਗਿਆਰਾਂ ਤੋਂ ਬਾਰਾਂ ਮਹੀਨੇ ਵਿੱਚ ਵਿੱਚ ਹੈਗੇ ਹਨਾ, ਠੀਕ ਹੈ।
ਹਾਂ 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 ਹਾਂ, ਖੋਲ ਦੇਣੇ।
ਖੋਲੀਏ ਮਾੜੀ ਜਿਹੀ ਜੀ।
ਮਾਰਕਿੰਗ ਦੋਸਤੋ ਇਸ ਕੱਟੀ ਦੇ ਵੀ ਬਿਲਕੁਲ ਜਾਇਜ਼ ਜੀ ਹੈ, ਚਾਰੇ ਪੈਰਾਂ ਦੀ ਮਾਰਕਿੰਗ ਹੈ।
ਬਹੁਤ ਸੋਹਣੀ ਕੱਟੀ ਹੈ ਵੀ, ਸਿੰਗ ਬਹੁਤ ਸੋਹਣੇ ਮੋੜੀ ਜਾਂਦੀ ਆ।
ਕੱਟ ਇਸ ਕੱਟੀ ਦਾ ਵੀ ਬਹੁਤ ਸੋਹਣਾ, ਅੱਖਾਂ ਨੀਲੀਆਂ, ਸਿੰਗ ਮੋੜੀ ਆਉਂਦੀਆਂ। ਠੀਕ ਹੈ ਜੀ। ਬਾਕੀ ਪਿੰਡੇ ਵੀ ਦੋਸਤੋ ਚੰਗੇ ਆ ਦੋਵਾਂ ਕੱਟੀਆਂ ਦੇ, ਵਧਣ ਫੁੱਲਣ ਵਾਲੇ ਆ। ਠੀਕ ਹੈ ਜੀ, ਬਸ ਠੀਕ ਹੈ।
ਬਾਕੀ ਹੈ ਸਿੰਗਲ ਹੱਡੀ ਦੀਆਂ ਤੇ ਪਤਲੇ ਚਮੜੇ ਦੀਆਂ,
ਅੱਛਾ ਠੀਕ ਹੈ। ਬਾਕੀ ਦੋਸਤੋ ਥਣ ਇਸ ਕੱਟੀ ਦੇ ਵੀ ਦਿਖਾ ਦਿੰਦਾ ਤੇ ਥਣ ਇਸ ਕੱਟੀ ਦੇ ਵੀ ਬਹੁਤ ਸੋਹਣੇ ਆ, ਸਾਫ ਸੁਥਰੇ। ਠੀਕ ਹੈ, ਥਣ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਚਾਰੇ ਥਣ ਵੱਖਰੇ ਵੱਖਰੇ ਆ ਤੇ ਮਾਰਕਿੰਗ ਬਿਲਕੁਲ ਜਾਇਜ਼ ਜੀ ਹੈ ਤੇ ਫੇਸ ਚੈੱਕ ਕਰ ਸਕਦੇ ਹੋ, ਸਿੰਗ ਕੁੰਡੇ।
ਬਹੁਤ ਸਾਫ ਸੁਥਰੀਆਂ ਕੱਟੀਆਂ ਬਾਈ।
ਠੀਕ ਹੈ। ਰੇਟ ਜਿਹੜਾ ਦੋਸਤੋ ਪੱਚੀ ਪੱਚੀ ਹਜ਼ਾਰ ਰੁਪਈਆ, ਪੰਜਾਹ ਹਜ਼ਾਰ ਰੁਪਈਆ ਜੋੜੇ ਦਾ ਰੇਟ ਹੈ। ਠੀਕ ਹੈ, ਜੇ ਜੋੜਾ ਪਸੰਦ ਆਉਂਦਾ ਤਾਂ ਕਾਫੀ ਲੈਸ ਹੋ ਜਾਊਗਾ। ਠੀਕ ਹੈ, ਤੇ ਜੇ ਕੱਲੀ ਕੱਲੀ ਲੈਣੀ ਹੈ ਤਾਂ ਵੀ ਜਿਹੜਾ ਰੇਟ ਦੇ ਵਿੱਚੋਂ ਮਾਣ ਤਾਣ ਮੌਕੇ ਤੇ ਹੋ ਜਾਊਗਾ। ਠੀਕ ਹੈ, ਤੇ ਤੀਜੇ ਨੰਬਰ ਤੇ ਮੋਹਰਾ ਦੀ ਆ ਗਈ ਹਨਾ, ਜੈਡ ਬਲੈਕ ਹੈ ਇਹ।
ਹਾਂਜੀ ਹਾਂਜੀ। ਇਹ ਅਮਰਜੀਤ ਬਾਈ ਆਪਾਂ ਵੀ ਹੈ ਤਾਂ ਜਾਣੀ ਕਿ ਨੀਲੀ ਦਾ ਹੀ ਸ਼ੌਂਕ ਆ ਹਨਾ, ਨੀਲੀ ਲਈ ਦੀ, ਨੀਲੀ ਵੇਚੀ ਦੀ ਆ, ਤੇ ਵੀ ਇਹ ਕਾਲੀ ਨਾ ਸੋਹਣੀ ਲੱਗੀ ਤਾਂ ਕਰਕੇ ਆਪਾਂ ਲਈ ਆ।
ਠੀਕ ਹੈ। ਹੂੰ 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 ਹੂੰ
ਬਾਕੀ ਖੂਬਸੂਰਤ ਆ, ਪਿਓਰ ਮੋਰਾ ਦੀ ਆ, ਜੈਡ ਬਲੈਕ ਆ, ਕੋਈ ਵਾਲ ਚਿੱਟਾ ਨੀ ਗਾ, ਤੇ ਥਣ ਥੁਣ ਬਹੁਤ ਸੋਹਣੇ ਆ, ਤੇ ਆ ਮੂੰਹ ਦੀ ਕੁਆਲਿਟੀ ਚੈੱਕ ਕਰਾ, ਬਹੁਤ ਸੋਹਣੇ ਸਿੰਗ ਲੱਗੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਦੋਸਤੋ, ਝੋਟੀ ਸੋਹਣੀ ਹੈ, ਸਿੰਗ ਕੁੰਡੇ ਹੈ। ਠੀਕ ਹੈ, ਬਾਕੀ ਪਿੰਡੇ ਦੀ ਵੀ ਸੋਹਣੀ ਤੇ ਰੰਗ ਬਿਲਕੁਲ ਕਾਲਾ। ਠੀਕ ਹੈ ਜੀ, ਤੇ ਖੋਲੀਏ ਮਾੜੀ ਜੀ ਬਾਈ ਇਹਨੂੰ।
ਹਾਂ ਖੋਲ ਦਿੰਦੇ।
ਕਿੰਨੀ ਕੁ ਉਮਰ ਦੀ ਹੋਊਗੀ ਇਹ?
ਇਹ ਹੈਗੀ ਹੈ ਤਾਂ ਖੀਰੀ ਆ ਵੀ ਜਾਣੀ ਕਿ ਡੇਢ ਪੌਣੇ ਦੋ ਸਾਲ ਦੀ ਝੋਟੀ ਹੈਗੀ ਆ।
ਠੀਕ ਹੈ, ਮੰਨ ਕੇ ਚਲੋ ਵੀ ਦੋਸਤੋ ਡੇਢ ਤੋਂ ਪੌਣੇ ਦੋ ਸਾਲ ਉਮਰ ਹੋਊਗੀ। ਠੀਕ ਹੈ ਜੀ, ਦੰਦਾਂ ਤੋਂ ਖੀਰੀ ਹੈ, ਪਿੰਡਾ ਬਹੁਤ ਸੋਹਣਾ, ਬਿਲਕੁਲ ਕਾਲਾ ਤੇ ਬਾਕੀ ਸਿੰਗ ਵੀ ਬਿਲਕੁਲ ਕੁੰਡੇ ਹੈ। ਠੀਕ ਹੈ ਜੀ, ਫੇਸ ਸੋਹਣਾ ਲੰਮਾ ਤੇ ਬਾਕੀ ਧੌਣ ਵਗੈਰਾ ਜਿਹੜਾ ਦੋਸਤੋ ਲੰਬੀ ਹੈ। ਠੀਕ ਹੈ ਜੀ, ਥਣ ਦਿਖਾ ਦਿੰਨਾ, ਥਣ ਕੱਟੀ ਇਸ ਦੇ ਵੀ ਸੋਹਣੇ।
ਬਹੁਤ ਸੋਹਣੇ ਥਣ ਥਣਾਂ ਦੀ ਤਾਂ ਅਮਰਜੀਤ ਬਾਈ ਤੈਨੂੰ ਦੱਸਦਾ ਵੀ ਵੇਖਣ ਦੀ ਲੋੜ ਨਹੀਂ।
ਠੀਕ ਹੈ, ਚਾਰੇ ਥਣ। ਬਾਕੀ ਤੁਸੀਂ ਆਪ ਵੀ ਹਨਾ ਤਸੱਲੀ ਕਰਕੇ ਲੈ ਕੇ ਆਉਣੀ।
ਹਾਂ ਬਾਕੀ ਆ ਵੇਖੀ ਜਮਾ ਜੈਡ ਬਲੈਕ ਆ।
ਠੀਕ ਹੈ, ਤੇ ਕੀ ਰੇਟ ਹੋਊਗਾ ਇਹਦਾ ਮੂਰਾ ਦਾ?
ਹਾਂ ਇਹਦਾ ਬੱਤੀ ਹਜ਼ਾਰ ਰੁਪਈਆ।
ਬੱਤੀ ਹਜ਼ਾਰ।
ਹਾਂਜੀ।
ਠੀਕ ਹੈ ਦੋਸਤੋ, ਤਿੰਨ ਪਸ਼ੂ ਦਿਖਾਤੇ ਆ।